ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੰਗਰ ਲੈ ਕੇ ਜਾ ਰਹੇ ਹਾਂ ਪਿੰਡ ਡੇਰਾ ਪਠਾਣਾ ਤੋਂ ਡੇਰਾ ਬਾਬਾ ਨਾਨਕ ਰਾਮਦਾਸ, ਜਿਹੜਾ ਇਲਾਕਾ ਪਾਣੀ ਦੀ ਮਾਰ ਹੇਠ ਆਇਆ, ਜਿੱਥੇ ਅਸੀਂ ਲੰਗਰ ਤੇ ਪਾਣੀ ਦੀ ਸੇਵਾ ਪਹੁੰਚਾਵਾਂਗੇ। ਤੁਸੀਂ ਵੇਖ ਸਕਦੇ ਹੋ ਚਾਰ ਚੁਫੇਰੇ ਪਾਣੀ ਹੀ ਪਾਣੀ ਤੇ ਦੁਕਾਨਾਂ, ਘਰਾਂ ਦੇ ਵਿੱਚ ਪਾਣੀ ਵੜ ਗਿਆ ਤੇ ਘਰ ਦਾ ਹੋਰ ਸਮਾਨ ਜਿੱਦਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਪਾਣੀ ਦੇ ਆਉਣ ਨਾਲ ਬਹੁਤ ਜ਼ਿਆਦਾ ਮੱਛਰ ਵੀ ਪੈਦਾ ਹੋਇਆ, ਜਿਹਦੇ ਕਰਕੇ ਬਹੁਤ ਜ਼ਿਆਦਾ ਬਿਮਾਰੀਆਂ ਵੀ ਅੱਗੇ ਜਾ ਕੇ ਵਧਣਗੀਆਂ ਤੇ ਬਹੁਤ ਜ਼ਿਆਦਾ ਸਮੈਲ ਵੀ ਆ ਰਹੀ ਹੈ। ਜਿੱਥੇ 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 ਪਾਣੀ ਜਿੱਦਾਂ ਫਸਲ ਗਲ ਗਈ ਹੈ ਨਾ ਥੱਲੋਂ, ਉਦੋਂ ਬਹੁਤ ਜ਼ਿਆਦਾ ਸਮੈਲ ਆ ਰਹੀ ਹੈ। ਤੇ ਅੱਗੇ ਜਿੱਦਾਂ ਜਿੱਦਾਂ ਹੁਣ ਤਾਂ ਮੌਸਮ ਥੋੜ੍ਹਾ ਠੰਡਾ, ਜਿੱਦਾਂ ਅੱਗੇ ਅੱਗੇ ਜਾ ਕੇ ਥੋੜ੍ਹਾ ਧੁੱਪਾਂ ਲੱਗਣਗੀਆਂ ਨਾ, ਬਹੁਤ ਜ਼ਿਆਦਾ ਸਮੈਲ ਪੈਦਾ ਹੋਣੀ, ਬਿਮਾਰੀਆਂ ਦਾ ਜਿਹੜਾ ਵਾ ਉਹ ਵੱਧ ਜਾਣਾ ਵਾ ਅੱਗੇ। ਤੇ ਵੇਖੋ ਤੁਸੀਂ, ਬਹੁਤ ਜ਼ਿਆਦਾ ਸੰਗਤ ਟਰਾਲੀਆਂ ਲੈ ਕੇ ਦੂਰੋਂ ਦੂਰੋਂ, ਜਿੱਥੋਂ ਵੀ ਕਿਸੇ ਨੂੰ ਜਿੰਨਾ ਵੀ ਹੋ ਸਕਦਾ ਉਹ ਸੇਵਾ ਕਰਨ ਆ ਰਿਹਾ। ਇਹ ਦੁੱਖ ਦੀ ਘੜੀ ਦੇ ਵਿੱਚ ਕੋਈ ਤੂੜੀ, ਅਚਾਰ, ਡੰਗਰਾਂ ਦਾ ਚਾਰਾ, ਫੀਡ, ਖਲ, ਚੋਕਰ, ਸਾਰੀ ਦੁਨੀਆ ਹੀ ਬਹੁਤ ਜ਼ਿਆਦਾ ਸੇਵਾ ਕਰਨ ਡਈ ਆ। ਵਿਦੇਸ਼ਾਂ 'ਚ ਵੀ ਬਹੁਤ ਸੇਵਾ ਹੋਣ ਡਈ ਆ ਤੇ ਆਪਣੇ ਪੰਜਾਬ, ਦਿੱਲੀ ਦਿੱਲੀ ਕਮੇਟੀ ਵਾਲੇ ਵੀ ਬਹੁਤ ਸੇਵਾ ਕਰਨ ਡੇ ਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਬਹੁਤ ਜ਼ਿਆਦਾ ਪਾਣੀ ਆ। ਪਾਣੀ ਦੇ ਮੇਨ ਜਿਹੜਾ ਕਾਰਨ ਹੈ, ਅੱਗੇ ਵੇਖਣਾ ਪੈਂਦਾ ਰਸਤਾ ਤਾਂ ਨਹੀਂ ਕਿਤੇ ਟੁੱਟਾ, ਬੜੇ ਧਿਆਨ ਨਾਲ ਟਰੈਕਟਰ ਚਲਾਉਣਾ ਪੈਂਦਾ, ਇਹ ਵੀ ਬਹੁਤ ਵੱਡਾ ਕੰਮ ਹੈ। ਤੇ ਬਹੁਤ ਜ਼ਿਆਦਾ ਹੀ ਇੱਥੇ ਪਾਣੀ ਆਉਣ ਦੇ ਨਾਲ ਨਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ। ਬਾਕੀ ਅਸੀਂ ਇਹ ਚੀਜ਼ ਵੇਖੀ ਆ, ਜਿਹਨੇ ਵੀ ਸੇਵਾ ਕਰਨੀ ਮੇਰੇ ਵੀਰ ਨੇ, ਉਹ ਪਿੰਡ ਪਿੰਡ ਜਾ ਕੇ ਪਹੁੰਚ ਕੇ ਜਿੱਥੇ ਪਾਣੀ ਆਇਆ ਉੱਥੇ ਜਾ ਕੇ ਸੇਵਾ ਕਰਨ। ਅੱਗੇ ਅਸੀਂ ਵੇਖਿਆ ਕਈ ਲੋਕ ਜਿਨ੍ਹਾਂ ਨੂੰ ਲੋੜ ਨਹੀਂ ਨਾ ਹੈਗੀ, ਉਹ ਵੀ ਸਮਾਨ ਇਕੱਠਾ ਕਰੀ ਜਾਣ ਡੇ ਆ, ਬਹੁਤ ਜ਼ਿਆਦਾ ਸਮਾਨ। ਜਿੱਦਾਂ ਆ ਕੇ ਉੱਥੇ ਟਰਾਲੀ ਖਿਲਾਰ ਲੈਂਦੇ ਆ, ਕਹਿੰਦੇ ਇੱਥੇ ਲਾ ਦਿਓ ਟਰਾਲੀ। ਇਹ ਕੰਮ ਨਾ ਕਰੋ, ਪਿੰਡ ਪਿੰਡ ਜਾਓ, ਜਿੰਨੀ ਲੋੜ ਆ ਕਿਸੇ ਨੂੰ ਉਨੀ ਚੀਜ਼ ਦਿਓ ਜਾ ਕੇ। ਇਹ ਮੇਨ ਜਿਹੜਾ ਕਾਰਨ ਹੋਣ ਡਿਆ। ਬਾਕੀ ਇੱਕ ਹੀ ਜਗ੍ਹਾ ਨਾ ਜਾਓ, ਪਿੰਡਾਂ ਦੇ ਵਿੱਚ ਅਲੱਗ ਅਲੱਗ ਜਿੱਥੇ ਅਗਾਂਹ ਤੱਕ ਜਿੱਥੋਂ ਤੱਕ ਪਹੁੰਚ ਜਾਂਦਾ ਉਸ ਤੱਕ ਜਾਓ। ਮੇਨ ਰੋਡ ਤੋਂ ਅੰਦਰ ਨੂੰ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਨੂੰ ਕੋਈ ਵੀ ਚੀਜ਼ ਨਹੀਂ ਅਜੇ ਤੱਕ ਪਹੁੰਚੀ।
ਬਾਕੀ ਬਹੁਤ ਜ਼ਿਆਦਾ ਲੋਕ ਬਿਨਾਂ ਜ਼ਰੂਰਤ ਤੋਂ ਵੀ ਸਮਾਨ ਲੈਣ ਡੇ ਆ, ਇਕੱਠਾ ਕਰੀ ਜਾਣ ਡੇ ਆ। ਵੇਖੋ ਤੁਸੀਂ ਕਿੱਥੋਂ ਕਿੱਥੋਂ ਸੰਗਤਾਂ ਆਈਆਂ। ਇੰਨੀ ਕੁ ਟਰਾਲੀ ਆ ਚੁੱਕੀ ਆ ਕਿ ਕਈ ਤੇ ਜਗ੍ਹਾ 'ਚ ਇੱਕ ਪਿੰਡ ਦੇ ਵਿੱਚ ਸੌ ਸੌ ਟਰਾਲੀ ਵੜ ਗਈ ਅਤੇ ਕਈ ਜਗ੍ਹਾ 'ਤੇ ਕੋਈ ਵੀ ਨਹੀਂ ਪਹੁੰਚੀ। ਅਤੇ ਮੇਰਾ ਵੀਰ ਜਿੰਨੇ ਵੀ ਜਾਣਾ ਪਿੰਡ ਪਿੰਡ ਜਾ ਕੇ ਸੇਵਾ ਕਰੇ। ਤੁਸੀਂ ਵੇਖ ਸਕਦੇ ਹੋ ਕਿੱਦਾਂ ਇੱਥੇ ਲੰਗਰ ਲੱਗੇ ਨੇ ਚਾਰ ਚੁਫੇਰੇ ਟਰਾਲੀਆਂ ਦਾ ਇੱਥੇ ਪੂਰਾ ਉਹਨੂੰ ਕਹਿੰਦੇ ਆ ਜਾਮ ਲੱਗ ਚੁੱਕਾ ਚਾਰ ਚਾਰ ਚੁਫੇਰੇ। ਬਾਕੀ ਜਿਵੇਂ ਜਿਵੇਂ ਪਾਣੀ ਲੱਥੇਗਾ, ਉਸ ਤੋਂ ਬਾਅਦ ਵੀ ਬਹੁਤ ਸਾਰੀ ਸੇਵਾ ਜਿਹੜੀ ਆ ਬਾਅਦ 'ਚ ਵੀ ਹੋਣੀ ਹੈ।
ਹਾਂਜੀ, ਏਦਾਂ ਹੀ ਰਲ ਮਿਲ ਕੇ ਵੇਖ ਲਓ ਵੀ ਅਸੀਂ ਸੋਚਿਆ ਕਿ ਇਹਨਾਂ ਤੋਂ ਸਮਾਨ ਲੈ ਕੇ ਆਉਣਾ, ਉਹ ਵੀ ਗਾੜੀ ਕੀ ਹੈਲਪ ਕਰਨ ਡਏ ਆ ਕਿ ਜਿੰਨੇ ਦਾ ਕੁਝ ਵੀ ਮੁੱਲ ਤੇ ਦੇਵਾਂਗੇ।
ਅਸੀਂ ਹੁਣ ਅੱਗੇ ਨੂੰ ਜਾ ਰਹੇ ਹਾਂ, ਜਿਹੜਾ ਪਿੰਡ ਹੈ ਅੱਗੇ ਠੇਠਰ ਕੇ, ਉੱਧਰੋਂ ਅੱਗੇ ਨਿਕਲਾਂਗੇ, ਜਿੱਥੇ ਸਾਨੂੰ ਅਸੀਂ ਕਿਸੇ ਨੂੰ ਪੁੱਛਿਆ ਸੀ, ਉਹਨਾਂ ਦੱਸਿਆ ਸੀਗਾ ਵੀ ਇੱਧਰ ਨੂੰ ਕੋਈ ਨਹੀਂ ਗਿਆ ਅਜੇ, ਪਾਣੀ ਜ਼ਿਆਦਾ ਹੋਣ ਕਰਕੇ ਕੋਈ ਇੱਥੇ ਟਰਾਲੀ ਪਹੁੰਚੀ ਨਹੀਂ ਹੈ। ਅਸੀਂ ਕਿਹਾ ਪਹਿਲਾਂ ਇੱਧਰ ਨੂੰ ਚੱਲਦੇ ਹਾਂ। ਵੇਖੋ ਤੁਸੀਂ ਕਿੰਨਾ ਪਾਣੀ ਆ ਰਸਤੇ ਦੇ ਵਿੱਚ। ਇੱਧਰ ਨੂੰ ਕੋਈ ਟਰਾਲੀ ਨਹੀਂ ਗਈ ਨਹੀਂ ਫਿਰ ਤਾਂ ਕਰਕੇ ਇੱਧਰ ਕਹਿੰਦੇ ਬਹੁਤ ਜ਼ਿਆਦਾ ਡੇਰੇ ਵੀ ਨੇ ਜਿਨ੍ਹਾਂ 'ਤੇ ਕੋਈ ਪਹੁੰਚਿਆ ਨਹੀਂ ਗਾ, ਅਤੇ ਉੱਥੇ ਜਾ ਕੇ ਅਸੀਂ ਸੇਵਾ ਕਰਦੇ ਹਾਂ। ਜਿਹਨੂੰ ਪਾਣੀ ਦੀ ਲੋੜ ਆ, ਲੰਗਰ ਦੀ ਲੋੜ ਆ, ਇਹਨਾਂ ਤੱਕ ਪਹੁੰਚਾਉਂਦੇ ਹਾਂ। ਵੇਖੋ ਕਿੱਥੋਂ ਕਿੱਥੋਂ ਤੱਕ ਡੁੱਬੇ ਆ ਘਰ। ਆਹ ਘਰਾਂ ਵਾਲੇ ਜਿਹੜੇ ਆ ਡੇਰਿਆਂ ਦੇ, ਇਹਨਾਂ ਦੀ ਫੈਮਲੀਆਂ ਤੇ ਇਹਨਾਂ ਨੇ ਬਾਹਰ ਕੱਢ ਲਈਆਂ, ਪਰ ਆਪ ਘਰ ਘਰ ਵਿੱਚ ਇੱਕ ਇੱਕ ਦੋ ਦੋ ਜਣਾ ਰਹਿਣ ਡੇ ਆ ਘਰ ਦੀ ਰਾਖੀ ਵਾਸਤੇ। ਬਾਕੀ ਡੰਗਰ ਬੱਚੇ ਇਹਨਾਂ ਨੇ ਪਹਿਲਾਂ ਹੀ ਬਾਹਰ ਕੱਢ ਲਏ ਸੀ ਜਦੋਂ ਪਾਣੀ ਆਇਆ। ਹੁਣ ਵੀ ਇੱਥੇ ਚਾਰ ਪੰਜ ਪੰਜ ਫੁੱਟ ਪਾਣੀ ਅਜੇ ਵੀ ਹੈਗਾ। ਜ਼ਿਆਦਾ ਲੋੜ ਇਹਨਾਂ ਨੂੰ ਪਾਣੀ ਦੀ ਪੈਣ ਡਈ, ਕਿਉਂਕਿ ਰੋਟੀ ਤੇ ਕੋਈ ਨਾ ਕੋਈ ਆਪਣੇ ਘਰ ਬਣਾ ਲੈਂਦੇ ਨੇ, ਪਾਣੀ ਦੀ ਮੇਨ ਇਹਨਾਂ ਜ਼ਰੂਰਤ ਪੈਣ ਡਈ ਜ਼ਿਆਦਾ। ਸੋ ਵੱਧ ਤੋਂ ਵੱਧ ਜਿੰਨੇ ਵੀ ਇੱਧਰ ਨੂੰ ਆਉਣਾ, ਪਾਣੀ ਲੈ ਕੇ ਆਓ, ਪਾਣੀ ਦੀ ਜ਼ਿਆਦਾ ਜ਼ਰੂਰਤ ਆ। ਵੇਖੋ ਕਿੰਨਾ ਪਾਣੀ ਆ, ਬਹੁਤ ਜ਼ਿਆਦਾ ਪਾਣੀ ਆਇਆ।